ਸਿੱਧੂ ਮੂਸੇਵਾਲੇ ਬਾਈ ਦੇ ਲੌਕ ਗਾਣੇ ਤੋਂ ਬਾਅਦ ਸਿੱਧੂ ਦੀਆਂ ਤਸਵੀਰਾਂ ਨੇ ਤੋੜੇ ਰਿਕਾਰਡ। ਪੂਰੀ ਜਾਣਕਾਰੀ ਜਾਣਨ ਦੇ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਇਹ ਆ ਸਿੱਧੂ ਮੂਸੇਵਾਲੇ ਦੀਆਂ ਨਵੀਆਂ ਤਸਵੀਰਾਂ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀਆਂ ਨੇ। ਇੰਸਟਾਗ੍ਰਾਮ, ਫੇਸਬੁੱਕ ਅਤੇ YouTube ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਅਤੇ ਹਰ ਇੱਕ ਦੇ ਮਨਪਸੰਦ ਇਹ ਤਸਵੀਰਾਂ ਬਣੀਆਂ ਹੋਈਆਂ ਨੇ। ਹਰ ਇੱਕ ਦੀ ਸਟੋਰੀ, ਹਰ ਇੱਕ ਦੇ ਪੋਸਟ ਇਹ ਸਿੱਧੂ ਮੂਸੇਵਾਲੇ ਬਾਈ ਦੀਆਂ ਤਸਵੀਰਾਂ ਬਣੀਆਂ ਨੇ। ਲੌਕ ਗਾਣੇ ਤੋਂ ਬਾਅਦ ਇਹ ਤਸਵੀਰਾਂ ਬਹੁਤ ਹੀ ਤਬਾਹੀ ਠਾ ਰਹੀਆਂ ਨੇ। ਹਰ ਇੱਕ ਦੀਆਂ ਇਹ ਤਸਵੀਰਾਂ ਹਰਮਨ ਪਿਆਰੀਆਂ ਬਣੀਆਂ ਹੋਈਆਂ ਨੇ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਤਬਾਹੀ ਠਾ ਰਹੀਆਂ ਨੇ। ਇਹ ਤੁਹਾਡੇ ਸਾਹਮਣੇ ਸਕਰੀਨਸ਼ਾਟ ਆਪਾਂ ਸ਼ੇਅਰ ਕਰਦੇ ਹਾਂ, ਜੋ ਕਿ ਸਿੱਧੂ ਮੂਸੇਵਾਲੇ ਬਾਈ ਦੀਆਂ ਤਸਵੀਰਾਂ ਨੇ। ਦੇਖੋ ਤੁਸੀਂ ਇਸ ਤਸਵੀਰਾਂ ਨੂੰ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਜੋ ਕਿ ਅੱਜ ਕੱਲ੍ਹ ਦੇ ਸਿੰਗਰ ਨਹੀਂ ਕਰ ਪਾਏ, ਸਿੱਧੂ ਨੇ ਕੁਝ ਹੀ ਸਾਲਾਂ ਦੇ ਵਿੱਚ ਇੰਡਸਟਰੀ ਨੂੰ ਹਿਲਾ ਕੇ ਰੱਖਤਾ ਸੀ। ਤੁਸੀਂ ਦੇਖੋ, ਅੱਜ ਸਿੱਧੂ ਮੂਸੇਵਾਲੇ ਬਾਈ ਦੀ ਹਵੇਲੀ ਦੇ ਬਾਹਰ ਅੱਜ ਵੀ ਲੱਗਦੇ ਆ ਮੇਲੇ। ਸਿੱਧੂ ਬਾਈ ਦੇ ਜਾਣ ਮਗਰੋਂ ਵੀ ਸਿੱਧੂ ਬਾਈ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦਾ ਏ। ਸਿੱਧੂ ਬਾਈ ਦੇ ਨਵੇਂ Song ਅਤੇ ਨਵੀਆਂ ਤਸਵੀਰਾਂ ਦੀ ਹਰ ਇੱਕ ਨੂੰ ਉਡੀਕ ਰਹਿੰਦੀ ਹੈ। ਸਿੱਧੂ ਬਾਈ ਨੂੰ ਚਾਹਣ ਵਾਲੇ ਕਮੈਂਟ ਦੇ ਵਿੱਚ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਧੰਨਵਾਦ।